ਮੈਂ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਕਿ ਮੇਰਾ ਬੱਚਾ ਹਰ ਪਰਿਵਾਰ ਦਾ ਪੁੱਤ ਬਣਿਆ ਹਰ ਭੈਣ ਦਾ ਭਰਾ ਬਣਿਆ ਸਾਡਾ ਇਹ ਪਿੰਡ ਬੇਸ਼ੱਕ ਮਾਨਸਾ ਜ਼ਿਲ੍ਹੇ ਦਾ ਪਛੜਿਆ ਪਿੰਡ ਕਹਿ ਦਿੰਦੇ ਨੇ ਪਰ ਅੱਜ ਤੁਸੀਂ ਮਾਣ ਨਾਲ ਕਹਿ ਸਕਦੇ ਹੋ ਅਸੀਂ Google ਤੇ ਸਰਚ ਮਾਰੂਗੇ ਤਾਂ ਆਪਾਂ ਪੰਜਾਬ ਤੋਂ ਵੀ ਪਹਿਲਾਂ ਦਿਖਾਈ ਦਿੰਦੀ ਹੈ ਇਹ ਮਾਣ ਆਪਾਂ ਨੂੰ ਉਸ ਬੱਚੇ ਦੇ ਰਾਹੀਂ ਮਿਲਿਆ ਮੈਂ ਵੀ ਗੱਲ ਨੂੰ ਇਹ ਕਹਿ ਸਕਿਆ ਮੈਂ ਇੱਕ ਸਿੱਧੂ ਕੋਇਆ ਤੇ ਮੇਰੇ ਕੋਲ 10 ਆਕੀ ਉਸੇ ਆ ਇਹਦੀ ਜ਼ਿੰਮੇਵਾਰੀ ਮੈਂ ਤੁਹਾਡੇ ਸਿਰਾਂ ਤੇ ਪਾ ਰਿਹਾ ਹਾਂ ਹਰਪੀ ਸਿੰਘ ਜੀ ਤੇ ਉਹਨਾਂ ਦੇ ਨਾਲ ਪਹੁੰਚੇ ਪ੍ਰਿੰਸੀਪਲ ਸਾਹਿਬਾਨ ਪੱਤਰਕਾਰ ਸਾਹਿਬਾਨ ਤੇ ਮੇਰੇ ਨਗਰ ਨਿਵਾਸੀ ਮਾਪੇ ਜਿਹੜੇ ਪਹੁੰਚੇ ਨੇ ਸਾਰੇ ਅੱਜ ਦੇ ਸਮਾਗਮ ਤੇ ਪਿਆਰੇ ਬੱਚਿਓ ਸਭ ਤੋਂ ਪਹਿਲਾਂ ਫਤਿਹ ਅੱਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੇ ਵੀ ਤੁਸੀਂ ਸਾਰੇ ਜਾਣਦੇ ਹੋ ਜਿਹੜਾ ਇਹ ਹਫਤਾ ਸਾਡੀ ਕੌਮ ਦਾ ਬੜਾ ਵਿਰਾਗਮਈ ਹਫਤਾ ਹੈ ਨਿੱਕੀਆਂ ਜੰਦਾ ਵੱਡੇ ਸਾਕੇ ਭਲਾ ਸਾਡੀ ਕੌਮ ਦੇ ਰਹਿਬਰ ਮਹਾਨ ਸ਼ਹੀਦ ਬਾਬਾ ਜੋਰਾਵਾਰ ਬਾਬਾ ਫਤਿਹ ਸਿੰਘ ਜੀ ਨੂੰ ਯਾਦ ਕਰਦੇ ਹੋਏ ਇੱਕ ਛੋਟਾ ਜਿਹਾ ਜੰਦਾ ਦੀ ਜਾਜ ਜਕਾਰਾ ਲਾਈਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਕਿਉਂਕਿ ਇਨੀ ਵੱਡੀ ਕੁਰਬਾਨੀ ਤੋਂ ਬਾਅਦ ਜੇ ਅਸੀਂ ਕੁਝ ਫਿਰ ਵੀ ਨਾ ਸਿੱਖਿਆ ਤਾਂ ਫਿਰ ਸਾਡੇ ਲਈ ਮਾਰੀ ਗੱਲ 7 ਸਾਲ ਤੇ 9 ਸਾਲ ਦੀ ਉਮਰ ਤੁਹਾਡੇ ਲਈ ਇੱਕ ਪ੍ਰੇਰਨਾ ਕਿਉਂਕਿ ਇਹੀ 골ਡਨ ਟਾਈਮ ਹੈ ਇਹ ਤੁਸੀਂ ਕਹੋਗੇ ਵੀ ਇਸ ਤੋਂ ਬਾਅਦ ਅਸੀਂ ਹੋਰ ਵੱਡੇ ਹੋ ਕੇ ਹੋਰ ਅਸੀਂ ਆ ਚੀਜ਼ ਸਿੱਖਾਂਗੇ ਐ ਕਰਾਂਗੇ ਮੁਸ਼ਕਲ ਹੈ ਮੈਡੀਕਲ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਵੀ ਜਿਹੜੀਆਂ ਚੰਗੀਆਂ ਆਦਤਾਂ 14 ਸਾਲ ਤੱਕ ਆਪਾਂ ਆਪਣੇ ਅੰਦਰ ਲਿਆਵਾਂਗੇ ਉਹੀ ਸਾਡੇ ਨਾਲ ਉਮਰ ਭਰ ਚੱਲਣੀਆਂ ਨੇ ਉਸ ਤੋਂ ਬਾਅਦ ਥੋੜਾ ਬਹੁਤਾ ਉੱਨੀ 21 ਅਸੀਂ ਸੁਧਾਰਤਾ ਕਰ ਸਕਦੇ ਹਾਂ ਪਰੰਤੂ ਛੱਡਿਆ ਨਹੀਂ ਜਾ ਸਕਦਾ ਜੇ ਅਸੀਂ ਕੋਈ ਬੁਰੀ ਆਦਤ ਸਾਨੂੰ ਲੱਗੀ ਤਾਂ ਕੰਮੀ ਸੇਵਾ ਜੋਇਨਾ ਦੇ ਦੌਰਾਨ ਜਿਹੜਾ ਸਟਾਫ ਨੇ ਇਹ ਉਦਦਮ ਕੀਤਾ ਕੈਂਪ ਲਾਉਣ ਦਾ ਤੁਸੀਂ ਸਾਰੇ ਭੈਣ ਭਰਾਵਾਂ ਵਾਂਗੂ ਇੱਕ ਪਰਿਵਾਰ ਵਾਂਗੂ ਇੱਕ ਫੈਮਿਲੀ ਬਣ ਕੇ ਇੱਥੇ ਸਾਰੇ ਰਹੇ ਆਪਣੇ ਆਪ ਨੂੰ ਸੰਭਾਲਿਆ ਥੋੜੇ ਸਾਧਨਾਂ ਦੇ ਵਿੱਚ ਤੁਸੀਂ ਆਪਣੇ ਬਿਸਤਰੇ ਤੋਂ ਲੈ ਕੇ ਆਪਣੇ ਖਾਣ ਪੀਣ ਤੋਂ ਲੈ ਕੇ ਹਨਾ ਕਿੰਨਾ ਸੋਹਣਾ ਰੂਟੀਨ ਬਣਾਇਆ ਤਾਂ ਇੱਥੋਂ ਤੁਸੀਂ ਇੱਕ ਟੀਮ ਵਰਕ ਨੂੰ ਵੀ ਸਿੱਖਿਆ ਇੱਕ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪੋ ਆਪਣੀ ਲਿਮਟ ਦੇ ਵਿੱਚ ਰਹਿ ਕੇ ਮੰਨ ਕੇ ਮੈਨੂੰ ਸ਼ਬਦਾਂ ਨਾਲ ਬਿਆਨ ਕਰਨਾ ਔਖਾ ਵੀ ਤੁਸੀਂ ਕਿੰਨਾ ਆਪਣੇ ਆਪ ਨੂੰ ਕੰਫਰਟੇਬਲ ਮਹਿਸੂਸ ਕਰ ਦਿਆ ਹੋਇਆ ਹੈ ਉਹੋ ਜਿਹੀ ਕੈਂਪ ਜਿੱਥੇ ਮੈਨੂੰ ਸਕੂਲ ਵਰਦਿਆ ਹੀ ਮਲ ਸਕੂਲ ਦਾ ਮਹਾਂਦਰਾ ਹੀ ਏਦਾਂ ਲੱਗਿਆ ਜਿਦਾ ਕੋਈ ਮੈਨੂੰ ਨਵਾਂ ਨਵਾਂ ਪਨ ਲੱਗ ਰਿਹਾ ਸੀ ਸਕੂਲ ਦੇ ਵਿੱਚ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇੰਨੀ ਮਿਹਨਤ ਕਰਨ ਦੇ ਲਈ ਸਰਦੀ ਦੇ ਵਿੱਚ ਔਰ ਇਹਨੇ ਸੋਨੇ ਢੰਗ ਦੇ ਨਾਲ ਤੁਸੀਂ ਸਾਰੇ ਕੈਂਪ ਨੂੰ ਸੰਪੂਰਨ ਕੀਤਾ ਤਾਂ ਮੈਂ ਤੁਹਾਨੂੰ ਸਾਰੇ ਬੱਚਿਆਂ ਨੂੰ ਤਹਿਤੋਂ ਵਧਾਈ ਦਿੰਦਾ ਸਰ। ਔਰ ਸਟਾਫ ਨੂੰ ਵੀ ਇਹ ਬੇਨਤੀ ਕਰਦਾ ਵੀ ਅੱਗੇ ਤੋਂ ਇਦਾਂ ਦੇ ਕੈਂਪ ਹੈ ਜਿਹੜੇ ਆਪਾਂ ਛੋਟੇ-ਛੋਟੇ 2-2 4-4 ਮਹੀਨਿਆਂ ਦੇ ਗੈਪ ਨਾਲ ਹੋਰ ਆਪਾਂ ਲਗਾਉਂਦੇ ਲਈ। ਬਾਕੀ ਬੇਟੇ ਨੇ ਗੀਤ ਗਾਇਆ ਸਿੱਖਰ ਮੈਨੂੰ ਵੀ ਕਾਫੀ ਮੈਂ ਬੈਠਾ-ਬੈਠਾ ਵਾਰਾਗ ਦੇ ਵਿੱਚ ਆ ਗਿਆ ਸੀ। ਕਿੰਨਾ ਸੋਹਣਾ ਬੱਚਿਆਂ ਨੇ ਪ੍ਰੋਗਰਾਮ ਕੀਤੇ ਨੇ ਇਹਦੇ ਨਾਲ ਤੁਹਾਡੇ 'ਚ ਇੱਕ ਸੈਲਫ ਕੌਨਫੀਡੈਂਸ ਹੁੰਦਾ ਤੁਸੀਂ ਮੇਰੇ ਤੋਂ ਇੱਕ ਗੱਲ ਮੇਰੇ ਪਰਿਵਾਰ ਤੋਂ ਸਿੱਖ ਸਕਦੇ ਹੋ ਕਿ ਜੇ ਮੈਂ ਇਸੇ ਸਕੂਲ ਤੋਂ ਜਦੋਂ ਗਿਆ ਤਾਂ ਮੇਰਾ ਜੀਵਨ ਵੀ ਇੱਕ ਮਿਹਰੂਰ ਦਾ ਜੀਵਨ ਸੀ ਜੀ ਅੱਜ ਮੈਨੂੰ ਵਿਸ਼ਵ ਲੈਵਲ ਤੇ ਇੱਕ ਹੋ ਜੇ ਭੇਮ ਸਮਾਪਿਆਂ ਦੇ ਵਿੱਚ ਸ਼ਾਮਲ ਕੀਤਾ ਤਾਂ ਉਹ ਕੀਤਾ এডਿਕੇਸ਼ਨ ਨੇ ਉਹ ਬੱਚੇ ਦੀ ਸਖਤ ਮਿਹਨਤ ਨਹੀਂ ਉਹਨੇ ਵੀ ਇਹਨਾਂ ਸਕੂਲਾਂ ਦੇ ਵਿੱਚੋਂ ਤੁਹਾਡੇ ਵਾਂਗੂ ਹੀ ਵਿਚਰ ਕੇ ਥੋੜੇ ਸਾਧਨਾਂ ਦੇ ਵਿੱਚੋਂ ਇਹ ਸਾਰੀਆਂ ਉਪਲਬਧੀਆਂ ਨੂੰ ਹਾਸਲ ਕੀਤਾ ਤੇ ਮੈਂ ਇਹ ਗੱਲ ਮੰਨਣਾ ਕਹਿ ਸਕਦਾ ਜਦੋਂ ਤੁਸੀਂ ਇਹ ਬੱਚਾ ਗੀਤ गा ਰਿਹਾ ਸੀ ਤਾਂ ਬੇਵਰੀ ਬੇਟੀ ਦੇ ਅੱਖਾਂ ਤੋਂ ਵਿੱਚ ਪਾਣੀ ਸੀ ਮੈਂ ਸਮਝ ਸਕਦਾ ਕਿ ਹਰ ਇੱਕ ਬੱਚੀ ਨੂੰ ਲੱਗਿਆ ਵੀ ਜਿੱਦਾਂ ਮੇਰਾ ਮਾਂ ਜਾਇਆ ਮੇਰੇ ਤੋਂ ਦੂਰ ਗਿਆ ਹੁੰਦਾ ਚਾਹੇ ਉਹ ਕਿਸੇ ਵੀ ਧਰਮ ਦੀ ਹੈ ਚਾਹੇ ਉਹ ਕਿਸੇ ਵੀ ਜਾਤ ਨਾਲ ਸੰਬੰਧ ਰੱਖਦੀ ਹੈ ਚਾਹੇ ਉਹ ਕਿਸੇ ਵੀ ਫਿਰਕੇ ਨਾਲ ਸੰਬੰਧ ਰੱਖਦੀ ਹੈ ਪਰੰਤੂ ਮੈਂ ਇਹ ਗੱਲ ਬੜੇ ਮਾਣ ਨਾਲ ਕਹਿੰਦਾ ਕਿ ਮੇਰਾ ਬੱਚਾ ਹਰ ਪਰਿਵਾਰ ਦਾ ਪੁੱਤ ਬਣਿਆ ਹਰ ਭੈਣ ਦਾ ਭਰਾ ਬਣਿਆ ਇਹ ਚੀਜ਼ਾਂ ਤਾਂ ਹੀ ਸੰਭਵ ਹੈ ਜੇ ਤੁਹਾਡੇ ਪੱਲੇ ਦੇ ਵਿੱਚ ਐਜੂਕੇਸ਼ਨ ਹੈ ਮੇਰੇ ਕੋਲੇ ਸਾਧਨਾ ਦੀ ਬੇਸ਼ੱਕ ਕਾਫੀ ਘਾਟ ਸੀ ਪਰੰਤੂ ਮੈਂ ਆਪਣੀ ਜਿੰਨੀ ਵੀ ਕਬੀਲਦਾਰੀ ਨੂੰ ਖਿੱਚ ਤੂ ਕੇ ਓਵਰਟਾਈਮ ਲਾ ਕੇ ਖੇਤੀ ਕਰਕੇ ਨੌਕਰੀ ਕਰਕੇ ਜਿੰਨਾ ਵੀ ਵੱਧ ਤੋਂ ਵੱਧ ਨੂੰ ਐਜੂਕੇਸ਼ਨ ਦੇ ਰਾਹ ਨੂੰ ਚਲਿਆ। ਉਸ ਤੋਂ ਬਾਅਦ ਤੁਹਾਡਾ ਹੁੰਦਾ ਸ਼ੌਕ। ਕਈ ਵਾਰੀ ਤੁਸੀਂ ਦੂਸਰੇ ਦਾ ਦੱਸਿਆ ਹੋਇਆ ਕਿਤਾਬ ਨੂੰ ਕਈ ਵਾਰੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਚੂਜ਼ ਕਰਦੇ। ਤਾਂ ਕਰੋ ਤੁਸੀਂ ਜੋ ਵੀ ਮਰਜ਼ੀ ਜਿਹੜੀ ਮਰਜ਼ੀ ਲਾਈਨ ਚੁਣ ਲਓ। ਪਰੰਤੂ ਉਹਨੂੰ 100% ਦੇਣਾ ਹੈ ਉਹਦੇ ਪਿੱਛੇ ਪੈ ਜਾਣਾ ਹੈ ਸਫਲਤਾ 100% ਮਿਲੂਗੀ ਸਾਡਾ ਇਹ ਪਿੰਡ ਬੇਸ਼ੱਕ ਮਾਨਸਾ ਜ਼ਿਲ੍ਹੇ ਦਾ ਪਛੜਿਆ ਪਿੰਡ ਕਹਿ ਦਿੰਦੇ ਨੇ ਪਰ ਅੱਜ ਤੁਸੀਂ ਮਾਨ ਨਾ ਕਹਿ ਸਕਦੇ ਹੋ ਅਸੀਂ Google ਤੇ ਸਰਚ ਮਾਰੂਗੇ ਤਾਂ ਆਪਾਂ ਪੰਜਾਬ ਤੋਂ ਵੀ ਪਹਿਲਾਂ ਦਿਖਾਈ ਦਿੰਦੇ ਆ ਇਹ ਮਾਨ ਆਪਾਂ ਨੂੰ ਉਸ ਬੱਚੇ ਦੇ ਰਾਹੀਂ ਮਿਲਿਆ ਤਾਂ ਉਹ ਤੋਂ ਤੁਸੀਂ ਵੀ ਪ੍ਰੇਰਣਾ ਲੈ ਕੇ ਤਾ ਜੋ ਮੈਂ ਵੀ ਕੱਲ ਨੂੰ ਇਹ ਕਹਿ ਸਕਾਂ ਮੈਂ ਇੱਕ ਸਿੱਧੂ ਖੋਇਆ ਤੇ ਮੇਰੇ ਕੋਲੇ 10 ਆ ਗਏ ਉਸੇ ਤਾ ਇਹਦੀ ਜ਼ਿੰਮੇਵਾਰੀ ਮੈਂ ਤੁਹਾਡੇ ਸਰਾਂ ਤੇ ਪਾ ਰਿਆਂ ਹਾਂ ਤੁਹਾਨੂੰ ਕਿਸੇ ਫੀਲਡ ਦੇ ਵਿੱਚ ਕੋਈ ਦਿੱਕਤ ਆਵੇ ਮੇਰੇ ਪਰਵਾਰ ਦੀ ਲੋੜ ਪਵੇ ਤਾਂ ਮੈਂ ਤੁਹਾਡੇ ਮਾਪਿਆਂ ਦੀ ਤਰ੍ਹਾਂ ਤੁਹਾਡੇ ਨਾਲ ਖੜਾ ਨਜ਼ਰ ਆਉਂਦਾ ਹਾਂ ਔਰ ਤੁਸੀਂ ਸਖਤ ਮਿਹਨਤ ਕਰਨੀ ਹੈ ਸਾਡਾ ਤੁਹਾਡੇ ਸਿਰ ਤੇ ਅਸ਼ੀਰਵਾਦ ਹੋਊਗਾ ਔਰ 7 ਦਿਨਾਂ ਦੇ ਕੈਂਪ ਨੂੰ ਬਧਿਆ ਟੰਗ ਦਾ ਨੇਪਰੇ ਚਾੜਨ ਤੇ ਮੈਂ ਤੁਹਾਡਾ ਔਰ ਸਾਰੇ ਸਟਾਫ ਦਾ ਧੰਨਵਾਦ ਕਰਦਾ ਹੋਇਆ ਤੁਹਾਨੂੰ ਸਦੇ ਸਾਂਝ ਹੁਣ ਵਾਹਿਗੁਰੂ ਜੀ ਕਾਬਾ ਵਾਹਿਗੁਰੂ ਹਾਂਜੀ ਅੱਜ ਇਹ ਕੌਮੀ ਸੇਵਾ ਜੋ ਇਹਨਾਂ ਦੇ ਅਧੀਨ ਸਾਡੇ ਇਥੇ ਇੰਡੀਅਨ ਸਕਿੰਡ ਦੇ ਸਕੂਲ ਮੂਸਾ ਵਿਖੇ ਇੱਕ 7 ਦਿਨਾਂ ਦਾ ਕੈਂਪ ਲਗਾਇਆ ਗਿਆ ਸੀ ਤਾਂ ਉਹਦੇ ਚ ਸਕੂਲ ਸਟਾਫ ਵੱਲੋਂ ਔਰ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਆਪਾਂ ਨੂੰ ਸਦਾ ਦਿੱਤਾ ਗਿਆ ਸੀ ਵੀ ਤੁਸੀਂ ਆ ਕੇ ਬੱਚਿਆਂ ਨੂੰ ਹੌਸਲਾ ਫੁਜਾਈ ਕਰਨੀ ਹੈ ਜਦੋਂ ਅਸੀਂ ਆ ਕੇ ਵੇਖਿਆ ਤਾਂ ਬਹੁਤ ਮਾਨੂੰ ਸਕੂਨ ਮਿਲਿਆ ਕਿਉਂਕਿ ਇਸ ਕੈਂਪ ਦੇ ਦੌਰਾਨ ਜਿੱਥੇ ਬੰਦਿਆਂ ਦਾ ਬੱਚਿਆਂ ਦਾ ਟੀਮ ਵਰਕ ਔਰ ਸਕੂਲ ਦੀ ਸਫਾਈ ਵਗੈਰਾ ਉਹਨਾਂ ਦਾ ਰਹੇ ਹਨ ਬਲ ਬਹੁਤ ਹੀ ਪੋਜੀਟਿਵ ਮਾਹੌਲ ਲੱਗੇ ਥੇ ਆ ਕੇ ਬੜੀਆ ਔਰ ਸਾਨੂੰ ਵੀ ਲੱਗਿਆ ਵੀ ਅਸੀਂ ਇਹੋ ਜੇ ਕੈਂਪ ਅੱਗੇ ਤੋਂ ਉਜੋਈਂ ਚ ਕਰਦੇ ਰਹੀਏ